ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ ਰਿਪੀਟਰ ਗਾਵਾਂ ਤੇ ਖਾਸ ਬਣਾ ਰਹੇ ਆ ਜੀ। ਰਿਪੀਟਰ ਤੇ ਤਾਂ ਚਲੋ ਆਪਾਂ ਅੱਗੇ ਵੀ ਵੀਡੀਓ ਪਾਈ ਹੈ। ਲੰਮੀ ਹੀਟ ਜਿਹੜੇ ਪਸ਼ੂ ਰੱਖਦੇ ਆ, ਖਾਸ ਕਰ ਜਿਹੜੇ ਪਸ਼ੂ ਲੰਮੀ ਹੀਟ ਰੱਖਦੇ ਆ, ਉਹਨਾਂ ਤੇ ਵੀਡੀਓ ਬਣਾਵਾਂਗੇ ਜੀ। ਇਹ ਜਿਹੜੇ ਪਸ਼ੂਆਂ ਦੀ ਹੀਟ ਹਫਤਾ ਕਹਿ ਦਿੰਦੇ ਆ ਲੋਕ ਵੀ 4-5 ਦਿਨ ਤਾਰਾਂ ਕਰਦੀ ਆ, ਹਫਤਾ ਤਾਰਾਂ ਕਰਦੀ ਆ। ਅੱਜ ਇਹ ਗਾਂ ਤੇ ਮੈਂ ਗਿਆ ਸੀਗਾ, ਇਹ 6-7 ਵਾਰੀ ਬਾਈ ਟੀਕਾ ਭਰਾਈ ਬੈਠਾ। ਮੇਰੇ ਪਿੰਡ ਦਾ ਹੀ ਕੇਸ ਆ, ਠੀਕ ਹੈ, ਹਰੀ ਨਾਂ ਦਾ। 6-7 ਵਾਰੀ ਇਹ ਕਹਿੰਦਾ ਮੈਂ ਟੀਕਾ ਭਰਾ ਲਿਆ ਇਹਦੇ ਤੇ, ਪਰ ਗੱਲ ਇਹ ਸੀਗੀ ਵੀ ਇਹ ਗਾਂ ਕਨਸੀਵ ਨਹੀਂ ਕਰ ਰਹੀ। ਕਨਸੀਵ ਇਹਨੇ ਨਹੀਂ ਕਰਨਾ ਬਈ, ਜਦੋਂ ਹਫਤਾ ਪਸ਼ੂ ਤਾਰਾਂ ਕਰੀ ਜਾਂਦਾ ਨਾ, ਤਾਂ ਉਹਦੇ 'ਚ ਨਹੀਂ ਆਪਾਂ ਨੂੰ ਪਤਾ ਵੀ ਕਦੋਂ ਆਂਡਾ ਟੁੱਟਣਾ, ਕਦੋਂ ਸੀਮਨ ਦੀ ਲੋੜ ਆ, ਹਨਾ। ਗਾਵਾਂ ਦੀ ਹੀਟ ਵੱਧ ਤੋਂ ਵੱਧ 24 ਤੋਂ 36 ਘੰਟੇ ਹੋਣੀ ਚਾਹੀਦੀ ਆ ਤੇ ਮੱਝਾਂ ਦੀ ਹੀਟ 12 18 ਤੋਂ 24 ਘੰਟੇ ਹੋਣੀ ਚਾਹੀਦੀ ਹੈ ਜੀ, ਠੀਕ ਹੈ। ਇਹਦੇ ਹਿਸਾਬ ਨਾਲ ਟੀਕਾ ਭਰਿਆ ਜਾਊਗਾ ਜੀ। ਹੁਣ 7-7 ਦਿਨ ਤੁਸੀਂ ਦੇਖ ਲਓ ਵੀ ਟੀਕਾ ਭਰਨਾ ਨਾ ਤਾਂ ਪੋਸੀਬਲ ਆ ਤੇ ਨਾ ਹੀ ਅਗਲਾ ਇੰਨਾ ਖਰਚਾ ਕਰੇ ਤੇ ਨਾ ਹੀ ਕੋਈ ਫਾਇਦਾ ਜੀ। 7-7 ਦਿਨ ਜਿਹੜਾ ਪਸ਼ੂ ਹੀਟ ਰੱਖਦਾ, ਉਹਨੇ ਗੱਭਣ ਨਹੀਂ ਹੋਣਾ। ਕੋਈ ਹੋ ਸਕਦਾ 100 ਚੋਂ ਇੱਕ ਪਸ਼ੂ ਹੋ ਜੇ, ਪਰ ਨਹੀਂ। ਮੈਂ ਇਹਦੇ ਕੋਈ ਟੀਕਾ ਨਹੀਂ ਭਰ ਕੇ ਆਇਆ ਜੀ। ਅੱਜ ਆਪਾਂ ਇਹਨੂੰ ਮੈਡੀਸਨ ਲਿਖ ਕੇ ਦੇਤੀ ਤੇ ਦਵਾਈ ਇਹਦੇ ਭਰਤੀ ਆ। ਇਹਦੇ 2-3 ਦਿਨ ਦਵਾਈ ਭਰੀ ਜਾਵੇ, ਠੀਕ ਹੈ। ਪ੍ਰਲੋਂਗ ਹੀਟ ਕਹਿੰਦੇ ਆ ਜੀ ਇਹਨੂੰ, ਲੰਮੀ ਹੀਟ, ਠੀਕ ਹੈ। ਇਹਦੇ ਵਾਸਤੇ ਬਹੁਤ ਦਵਾਈਆਂ ਆਉਂਦੀਆਂ। ਲਕੋਰੀਆ ਵਾਲੀ ਜਿਹੜੀ ਕਿੱਟ ਆਉਂਦੀ ਹੈ, ਜਿਵੇਂ ਕੋਈ ਵੀ ਕਿੱਟ ਤੁਸੀਂ ਦੇ ਸਕਦੇ ਆ ਪ੍ਰਲੋਂਗ ਹੀਟ ਵਾਸਤੇ, ਠੀਕ ਹੈ। ਮਿਨਰਲ ਮਿਕਸਚਰ ਦੇ ਦਿਓ ਨਾਲ। ਪ੍ਰਲੋਂਗ ਹੀਟ ਵਾਸਤੇ ਇੱਕ ਕਿੱਟ ਆਉਂਦੀ ਹੈ, ਕੇ ਲੁੱਕੂ ਕਿੱਟ ਆਉਂਦੀ ਹੈ ਜੀ, ਕੈਲਟਬਰੀ ਕੰਪਨੀ ਦੀ, ਉਹ ਦੇਖ ਸਕਦੇ ਹੁੰਦੇ ਆ ਤੁਸੀਂ। ਫਲਟੀਮੈਫ ਗੋਲੀਆਂ ਆਉਂਦੀਆਂ, ਤੁਸੀਂ ਇਹ ਦੇ ਸਕਦੇ ਆ, ਠੀਕ ਹੈ। ਇਹਦੇ ਕੋਈ ਇਨਫੈਕਸ਼ਨ ਦਾ ਇੱਕ ਅੱਧਾ ਟੈਰਾਮਾਈਸਿਨ ਐਲ ਇੰਜੈਕਸ਼ਨ ਲਾ ਕੇ 15 ਉੱਧਰ 15 ਉੱਧਰ ਛੱਡ ਦਿਓ ਇੱਕ ਵਾਰੀ ਤੇ ਪਸ਼ੂ ਨੂੰ ਇਹ ਦਵਾਈ 2-3 ਦਿਨ ਆਪਦੇ ਡਾਕਟਰ ਦੀ ਰਾਏ ਨਾਲ ਭਰਾ ਕੇ ਤੇ ਅਗਲੀ ਹੀਟ ਦੇਖੋ, ਅਗਲੀ ਹੀਟ ਦੀ ਵੇਟ ਕਰੋ, ਇੱਕ ਹੀਟ ਛਡਾ ਦਿਓ ਵੀ ਪਸ਼ੂ ਓਨੇ ਦਿਨ ਹੀ ਹੀਟ ਰੱਖਦਾ। ਜੇ ਤਾਂ ਪਸ਼ੂ ਦੀ ਹੀਟ ਨੋਰਮਲ ਹੋ ਗਈ, 2-3 ਦਿਨ, 2 ਦਿਨ ਤਾਰਾਂ 3 ਦਿਨ ਕੀਤੀਆਂ, ਤਾਂ ਅਗਲੀ ਹੀਟ ਤੇ ਟੀਕਾ ਭਰਾਓ ਤੁਸੀਂ, ਨਹੀਂ ਤਾਂ ਫਿਰ ਟਰੀਟਮੈਂਟ ਚਾਲੂ ਹੀ ਰੱਖੋ ਜੀ। ਇੱਕ ਕਿੱਟ ਭਲਾ ਤੁਹਾਨੂੰ ਹੋਰ ਖਵਾਉਣੀ ਪਵੇ, ਪਰ ਜਿੰਨਾ ਚਿਰ ਪਸ਼ੂ ਹੀਟ ਨਹੀਂ ਪ੍ਰੋਪਰ ਸਹੀ ਕਰਦਾ ਆਪਦੀ, ਓਨਾ ਚਿਰ ਟੀਕਾ ਭਰਾਉਣ ਦਾ ਕੋਈ ਫਾਇਦਾ ਨਹੀਂ, ਓਨਾ ਚਿਰ ਪਸ਼ੂ ਨੇ ਗੱਭਣ ਨਹੀਂ ਹੋਣਾ ਜੀ। ਡੀਵਰਮਿੰਗ ਪਸ਼ੂ ਦੀ ਕਰ ਦਿਆ ਕਰੋ, ਠੀਕ ਹੈ। ਮਿਨਰਲ ਮਿਕਸਚਰ ਇਹੋ ਜਿਹੇ ਪਸ਼ੂ ਨੂੰ ਜ਼ਰੂਰ ਚਾਲੂ ਰੱਖੋ, ਠੀਕ ਹੈ। ਇਹ ਦਿੱਕਤ ਮੇਨ ਸੂਣ ਵੇਲੇ ਹੀ ਆਉਂਦੀ ਹੈ, ਜਿਵੇਂ ਸੂਇਆ ਪਸ਼ੂ ਉਦੋਂ 20 ਦਿਨਾਂ ਬਾਅਦ ਪਸ਼ੂ ਤੇ ਦਵਾਈ, 20 ਤੋਂ ਪਹਿਲਾਂ 15 ਤੋਂ 20 ਦਿਨ ਦੇ ਵਿੱਚ ਦਵਾਈ ਭਰਾ ਦਿਆ ਕਰੋ ਜੀ ਆਪਦੇ ਡਾਕਟਰ ਦੀ ਰਾਏ ਨਾਲ। ਇਹ ਚੀਜ਼ਾਂ ਜ਼ਰੂਰੀ ਹੋ ਚੱਲੀਆਂ ਜੀ ਹੁਣ ਜ਼ਮਾਨੇ ਅਨੁਸਾਰ, ਹੈ ਨਾ। ਹੁਣ ਪਸ਼ੂ ਰਿਪੀਟ ਬਰੀਡਿੰਗ ਆ, ਕਿਉਂ ਯੂਰੀਆ ਯਾਰੀਆ ਪੱਠਿਆਂ 'ਚ ਬਹੁਤ ਪੈਂਦੀ ਆ, ਦੁੱਧ ਪਸ਼ੂ ਤੋਂ ਆਪਾਂ ਜ਼ਿਆਦਾ ਲੈਂਦੇ ਹਾਂ ਅਤੇ ਖੁਰਾਕ ਉਨੀ ਆਪਾਂ ਦਿੰਦੇ ਨਹੀਂ। ਚਲੋ ਇਹ ਤਾਂ ਦੋਗਲਾਪਣ ਗਾਂ, ਹੁਣ ਤੁਸੀਂ ਦੇਖੋ ਵੀ ਇਹ ਦੇਸੀ ਦੋਗਲੀ ਗਾਂ ਹੈ, ਇਹ ਹੁਣ ਹਫਤਾ ਹੀਟ ਰੱਖ ਰਹੀ ਹੈ, ਇਹਦੀ ਹੀਟ ਮੱਝਾਂ ਵਰਗੀ ਹੁੰਦੀ ਹੈ। ਇਹਨਾਂ ਦੇ ਜੇ ਬੋਲਦਿਆਂ ਦੇ ਵੀ ਟੀਕਾ ਭਰ ਦਈਏ ਤਾਂ ਪਸ਼ੂ ਗੱਭਣ ਹੋ ਜਾਂਦਾ, ਹੈ ਨਾ। ਅਤੇ ਇਹਦਾ ਅੱਜ ਤੀਜਾ ਚੌਥਾ ਦਿਨ ਸੀ ਅਤੇ ਅੱਜ ਵੀ ਇਹ ਪੂਰੀਆਂ ਤਾਰਾਂ ਸਿੱਟਦੀ ਸੀ ਅਤੇ ਪਰ ਅੰਦਰੋਂ ਜਿਹੜੇ ਹੌਰਨ ਸੀਗੇ ਉਹ ਐਂ ਦੱਸ ਲੱਗਦੇ ਸੀ ਵੀ ਇਹਦੀ ਹੀਟ ਹੈ ਹੀ ਨਹੀਂ ਗੀ।
ਠੀਕ ਹੈ। ਅੰਦਰੋਂ ਹੌਰਨਾਂ ਤੋਂ ਜੱਜਮੈਂਟ ਇਹ ਹੁੰਦੀ ਸੀ ਵੀ ਇਹਦੀ ਹੀਟ ਜਮਾਂ ਹੀ ਹੈ ਨਹੀਂ ਗੀ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਆ ਕਰੋ ਵੀ ਪਸ਼ੂ ਜੇ ਹਫ਼ਤਾ 10 ਦਿਨ ਹੀਟ ਰੱਖਦਾ ਤਾਂ ਉਹਨੇ ਗੱਭਣ ਨਹੀਂ ਹੋਣਾ ਗਾ। ਉਹਦਾ ਟਰੀਟਮੈਂਟ ਕਰਾਓ, ਪਹਿਲਾਂ ਉਹਦੀ ਹੀਟ ਸਰਕਲ ਸਹੀ ਕਰੋ ਵੀ ਪਸ਼ੂ 20 ਦਿਨਾਂ ਬਾਅਦ ਹੀਟ 'ਚ ਆਉਂਦਾ ਅਤੇ ਵੱਧ ਤੋਂ ਵੱਧ 2 ਜਾਂ 3 ਦਿਨ ਹੀਟ ਰੱਖਦੀ ਹੈ ਜਿਹੜੀ ਗਾਂ, ਉਹਨੇ ਗੱਭਣ ਹੋ ਜਾਣਾ ਜੀ। ਜੇ ਉਹ ਰਿਪੀਟਰ ਵੀ ਹੈ ਤਾਂ ਉਹ ਗੱਭਣ ਹੋ ਜਾਊਗੀ, ਉਹਦੀ ਕੋਈ ਪ੍ਰੋਬਲਮ ਨਹੀਂ ਗੀ, ਖੂਨ ਸਿੱਟਦੀ ਹੈ, ਕੁਛ ਵੀ ਹੈ, ਪਰ ਉਹ ਪਸ਼ੂ ਗੱਭਣ ਹੋ ਜਾਊਗਾ। ਤਾਰਾਂ 'ਚ ਧੁੰਦਲਾਪਣ ਹਾਂ ਜਿਹਦੇ ਆਉਂਦਾ, ਭਲਾ 3 ਦਿਨ ਹੀਟ ਰੱਖਦੀ ਹੈ, ਉਹਨੇ ਵੀ ਨਹੀਂ ਗੱਭਣ ਹੋਣਾ, ਉਹਦੇ ਵੀ ਤੁਹਾਨੂੰ ਦਵਾਈ ਭਰਾਉਣੀ ਪੈਣੀ ਹੈ, ਠੀਕ ਹੈ। ਕੋਈ ਵੀ ਡਾਕਟਰ ਵੀਰ ਤੁਹਾਡੇ ਆਉਂਦਾ, ਉਹਦੀ ਰਾਏ ਨਾਲ ਤੁਸੀਂ ਆਪਦੀ ਉਹਦੇ ਦਵਾਈ ਭਰਾਓ ਜੀ, ਠੀਕ ਹੈ। ਕੋਈ ਮੈਡੀਸਨ ਵਗੈਰਾ ਉਹਨੂੰ ਦਿਓ ਨਾਲ। ਜੇ ਬੱਚੇਦਾਨੀ, ਜ਼ਰੂਰੀ ਨਹੀਂ ਵੀ ਜੇ ਪਸ਼ੂ ਇੱਕ ਵਾਰੀ ਸੂ ਪਿਆ ਤਾਂ ਉਹਦੀ ਬੱਚੇਦਾਨੀ ਵਧੀਆ ਹੋਊਗੀ, ਹੈ ਨਾ। ਵੀ ਐਂ ਨਹੀਂ ਕਿ ਜੇ ਅਸਰ ਵਹਿੜ ਆ ਤਾਂ ਉਹਦੀ ਬੱਚੇਦਾਨੀ ਕਮਜ਼ੋਰ ਹੋਊਗੀ। ਜੇ ਪਸ਼ੂ ਦਾ ਜਦੋਂ ਸੂ ਕੇ ਓਨਾ ਚਿਰ weight ਪੂਰਾ ਨਹੀਂ ਹੁੰਦਾ ਤਾਂ ਪ੍ਰੋਪਰ ਬੱਚੇਦਾਨੀ ਉਹਦੀ ਨਹੀਂ ਸਹੀ ਹੁੰਦੀ ਜੀ, ਉਹਨੇ ਕਨਸੀਵ ਨਹੀਂ ਕਰਨਾ ਹੈਗਾ, ਗੱਭਣ ਨਹੀਂ ਹੋਣਾ ਉਹਨੇ, ਠੀਕ ਹੈ। ਜਿੰਨਾ ਮਰਜ਼ੀ ਵਧੀਆ ਮੌਸਮ ਹੋਵੇ ਅਤੇ ਜਿਹਨੇ ਅੰਦਰੋਂ ਜਿਹੜਾ ਪਸ਼ੂ ਸਹੀ ਹੈ, ਹੀਟ ਸਰਕਲ ਉਹਦਾ ਸਹੀ ਹੈ, ਉਹਨੇ ਕੋਈ ਮੌਸਮ ਹੋਵੇ, ਭਲਾ ਗਰਮੀ ਹੋਵੇ, ਉਹਨੇ ਗੱਭਣ ਹੋ ਜਾਣਾ ਜੀ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਵੈਸੇ ਤਾਂ ਜ਼ਿਆਦਾਤਰ ਗਾਵਾਂ ਸਿਆਲ 'ਚ ਹੀ AI ਕਰਵਾਉਂਦੇ ਆ ਫਾਰਮਾਂ ਵਾਲੇ, ਠੀਕ ਹੈ, ਪਰ ਫਿਰ ਵੀ ਹੁਣ ਗਰਮੀ 'ਚ ਵੀ ਕੋਈ AI ਜਾਂਦੀ ਨਹੀਂ ਜੇ ਪਸ਼ੂ ਹੀਟ 'ਚ ਆਈ ਜਾਂਦਾ। ਹੁਣ ਆਪਾਂ 6-7 ਹੀਟਾਂ ਥੋੜ੍ਹੀ ਛਡਾ ਦਾਂਗੇ ਪਸ਼ੂ ਨੂੰ, ਤਾਂ ਆਪਾਂ ਹੀਟ 'ਚ ਟੀਕਾ ਤਾਂ ਭਰਾਉਣਾ ਹੀ ਪੈਣਾ ਜੀ, ਹੈ ਨਾ। ਅਤੇ ਪਰ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜੇ ਇੰਨੀ ਲੰਮੀ ਹੀਟ ਪਸ਼ੂ ਰੱਖਦਾ ਤਾਂ ਉਹਨੇ ਗੱਭਣ ਨਹੀਂ ਹੋਣਾ ਗਾ। ਅਤੇ ਬਸ ਤੁਸੀਂ ਆਪਦਾ ਇਹ ਚੀਜ਼ ਵਾਸਤੇ ਪੂਰਾ ਅਵੇਅਰ ਹੋ ਜਾਓ ਜੀ। ਡੀਵਰਮਿੰਗ ਪਸ਼ੂ ਦੀ ਕਰੀ ਰੱਖਿਆ ਕਰੋ, ਮੰਨ ਲਓ 6 ਮਹੀਨਿਆਂ ਬਾਅਦ, 3 ਤੋਂ 6 ਮਹੀਨਿਆਂ ਬਾਅਦ ਵੱਡੇ ਪਸ਼ੂ ਦੀ ਡੀਵਰਮਿੰਗ ਜ਼ਰੂਰ ਕਰਿਆ ਕਰੋ, ਠੀਕ ਹੈ। ਜ਼ਿਆਦਾ ਦੁੱਧ ਵਾਲੇ ਪਸ਼ੂ ਨੂੰ ਐਨਰ ਬੂਸਟ ਵਗੈਰਾ, ਜਿਵੇਂ ਕੋਈ ਵੀ ਐਨਰਜੀ ਬੂਸਟਰ ਤੁਸੀਂ ਦਿੰਦੇ ਰਹੋ ਵੀ ਪਸ਼ੂ ਦੇ ਹੱਡ ਨਾ ਖੁਰਨ। ਇਹ ਸਾਰੇ ਜਿਹੜੇ ਤੱਤ ਆ, ਮੰਨ ਕੇ ਚੱਲੋ ਕਾਰਨ ਹੈ, ਜਿਵੇਂ ਰਿਪੀਟ ਬਰੀਡਿੰਗ 'ਚ ਆਉਂਦੇ ਆ ਜੀ ਇਹ, ਵੀ ਜੇ ਪਸ਼ੂ ਦੇ ਹੱਡ ਖੁਰਦੇ, ਪਸ਼ੂ ਲਿੱਸਾ ਹੋ ਗਿਆ, ਹੈ ਨਾ, ਫਿਰ ਵੀ ਅੰਦਰੋਂ ਪਸ਼ੂ ਨੇ ਸਹੀ ਨਹੀਂ ਰਹਿਣਾ ਅਤੇ ਉਹਨੇ ਗੱਭਣ ਨਹੀਂ ਹੋਣਾ ਗਾ। ਕਲੀਅਰ ਗੱਲ ਆ ਵੀ ਪਸ਼ੂ ਦਾ ਵਜਨ ਜਿੰਨਾ ਚਿਰ ਉੱਥੇ ਜਾਂਦਾ ਨਹੀਂ, ਜਿੰਨਾ ਜਦੋਂ ਪਸ਼ੂ ਸੂਇਆ ਸੀ ਓਨਾ ਚਿਰ ਜਿਹੜਾ ਉਹ 50 ਕਿੱਲੋ ਵਜਨ ਉਹਦਾ ਪੂਰਾ ਨਹੀਂ ਹੁੰਦਾ, ਪਸ਼ੂ ਨੇ ਗੱਭਣ ਨਹੀਂ ਹੋਣਾ ਗਾ। ਅੱਗੇ ਵੀ ਮੈਂ ਇੱਕ ਵੀਡੀਓ 'ਚ ਬੋਲਿਆ ਵਾ, ਰਿਪੀਟ ਬਰੀਡਿੰਗ ਇੱਕ ਮੇਨ ਕਾਰਨ ਆ ਜੀ ਫਾਰਮ ਫੇਲ ਹੋਣ ਦਾ, ਠੀਕ ਹੈ। ਹਰੇਕ ਡਾਕਟਰ ਆਪਦੀ ਵਾਹ ਲਾਉਂਦਾ, ਡਾਕਟਰ ਕੋਈ ਨਹੀਂ ਮਾੜਾ ਹੁੰਦਾ ਜੀ, ਹਰੇਕ ਡਾਕਟਰ ਨੂੰ ਪਤਾ, ਸਾਰਿਆਂ ਨੂੰ ਪਤਾ ਟੀਕਾ ਭਰਨ ਦਾ, ਠੀਕ ਆ। ਪਰ ਤੁਸੀਂ ਆਪ ਅਵੇਅਰ ਹੋ, ਹੈ ਨਾ, ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਪਸ਼ੂ ਨੂੰ ਯਾਰ ਆਹ ਚੀਜ਼ ਦੀ ਲੋੜ ਹੈ, ਇਹ ਲੰਮੀ ਹੀਟ ਰੱਖਦਾ, ਆਪਾਂ ਟੀਕਾ ਨਹੀਂ ਭਰਾਉਣਾ, ਹੈ ਨਾ। ਅਤੇ ਤੁਸੀਂ ਇਹ ਚੀਜ਼ ਵਾਸਤੇ ਅਵੇਅਰ ਹੋਵੋਗੇ ਤਾਂ ਫੇਰ ਹੀ ਕਾਮਯਾਬ ਹੋਵੋਗੇ ਬਾਈ ਗਾਵਾਂ ਵਾਲੇ ਧੰਦੇ 'ਚ। ਖਾਸ ਕਰਕੇ ਗਾਵਾਂ 'ਚ ਰਿਪੀਟ ਬਰੀਡਿੰਗ ਸਭ ਤੋਂ ਜ਼ਿਆਦਾ ਆ, ਮੱਝਾਂ 'ਚ ਹਜੇ ਘੱਟ ਆ, ਫਿਰ ਵੀ ਗਾਵਾਂ 'ਚ ਸਭ ਤੋਂ ਜ਼ਿਆਦਾ। ਜੇ ਪਸ਼ੂ ਰੇਸ਼ਾ ਛੱਡਦਾ, ਕੋਈ ਵੀ ਪ੍ਰੋਬਲਮ ਹੈ, ਜੇਰ ਜੂਰ ਰਹੀ ਹੈ, ਤੁਸੀਂ ਆਪਦੀ ਦਵਾਈ ਦਵੂਈ ਭਰਾ ਕੇ ਪਸ਼ੂ ਦੇ ਟੀਕਾ ਭਰਾਇਆ ਕਰੋ। ਕੋਸ਼ਿਸ਼ ਕਰਿਆ ਕਰੋ ਵੀ 15 ਤੋਂ 20 ਦਿਨ ਦੇ ਵਿੱਚ ਜਦੋਂ ਪਸ਼ੂ ਸੂ ਪੈਂਦਾ, ਜ਼ਰੂਰ ਦਵਾਈ ਭਰਾਇਆ ਕਰੋ ਪਸ਼ੂ ਦੀ, ਭਲਾ ਜੇਰ ਜਮਾਂ ਸਹੀ ਪਈ ਹੈ, ਠੀਕ ਹੈ। ਸੂਣ ਸਾਰ ਪਸ਼ੂ ਨੂੰ ਐਨਰਜੀ ਬੂਸਟਰ ਕੋਈ ਵੀ ਲੀਟਰ ਬਹੁਤ ਤਰ੍ਹਾਂ ਦੇ ਆਉਂਦੇ ਆ ਜੀ, ਹਿਮ ਸ਼ਕਤੀ, ਐਨਾਬਲਾਈਟ, ਐਨਰਡਾਈਨ ਐਡਵਾਂਸ, ਬਹੁਤ ਤਰ੍ਹਾਂ ਦੇ ਐਨਰਜੀ ਬੂਸਟਰ ਆਉਂਦੇ ਆ, ਆਪਦੇ ਡਾਕਟਰ ਦੀ ਰਾਏ ਨਾਲ ਜ਼ਰੂਰ ਦਿਓ। ਬਾਈਪਾਸ ਫੈਟ ਪਸ਼ੂ ਨੂੰ ਜ਼ਰੂਰ ਪਾਇਆ ਕਰੋ ਜਿੰਨਾ ਚਿਰ ਪਸ਼ੂ ਦੁੱਧ ਦਿੰਦਾ।
ਕੈਲਸ਼ੀਅਮ ਪਸ਼ੂ ਨੂੰ ਜ਼ਰੂਰ ਪਾਇਆ ਕਰੋ, ਜਿਹੜੇ ਪਸ਼ੂ ਦਾ ਬਹੁਤ ਜ਼ਿਆਦਾ ਦੁੱਧ ਆ ਉਹਨੂੰ ਕੈਲਸ਼ੀਅਮ ਦੀ ਲੋੜ ਹੁੰਦੀ ਹੈ ਜੀ। ਸੂਣ ਤੋਂ ਪਹਿਲਾਂ ਕੈਲਸ਼ੀਅਮ ਕਦੇ ਨਾ ਦਿਆ ਕਰੋ, ਕਿਉਂ ਪਸ਼ੂ ਦੇ ਲੇਵੇ 'ਚ ਕੈਲਸ਼ੀਅਮ ਬਹੁਤ ਹੁੰਦਾ, ਉਦੋਂ ਵਿਟਾਮਿਨ ਦਿਆ ਕਰੋ, ਵਾਈਟਮ ਐਚ ਵਗੈਰਾ ਜਾਂ ਹੋਰ ਚੀਜ਼ਾਂ, ਠੀਕ ਹੈ। ਡਰਾਈ ਫੀਡ ਪਾਤੀ, ਟ੍ਰਾਂਜੈਕਸ਼ਨ ਪਾਤੀ, ਇਹੋ ਜਿਹੀਆਂ ਚੀਜ਼ਾਂ ਦਿਆ ਕਰੋ, ਠੀਕ ਹੈ। ਪਸ਼ੂ ਤੁਹਾਡਾ ਸਹੀ ਰਹੂਗਾ ਜੀ। 6 ਮਹੀਨਿਆਂ ਬਾਅਦ ਡੀਵਰਮਿੰਗ ਕਰੋ, ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸੀਆਂ ਦਿੰਦੇ ਰਹੋ ਪਸ਼ੂਆਂ ਨੂੰ। ਰਿਪੀਟ ਬਰੀਡਿੰਗ ਦੀ ਸਮੱਸਿਆ ਤੁਹਾਨੂੰ ਕਦੇ ਨਹੀਂ ਆਊਗੀ। ਜੇ ਰਿਪੀਟ ਬਰੀਡਿੰਗ ਦੀ ਸਮੱਸਿਆ 'ਚੋਂ ਤੁਸੀਂ ਬਚ ਗਏ ਤਾਂ ਤੁਸੀਂ ਕਾਮਯਾਬ ਆ ਜੀ। ਜੇ ਰਿਪੀਟ ਬਰੀਡਿੰਗ ਕਰਕੇ ਤੁਹਾਡੀਆਂ ਪੰਜਾਂ ਗਾਵਾਂ 'ਚੋਂ ਇੱਕ ਗਾਂ ਵੀ ਤੁਹਾਡੀ ਨਿਕੰਮੀ ਹੋ ਗਈ, ਰਹੀ ਨਹੀਂ ਤੇ ਦੁੱਧੋਂ ਗਈ, ਤਾਂ ਤੁਸੀਂ ਫੇਲ ਆ ਜੀ। ਚਾਰਾਂ ਗਾਵਾਂ 'ਚੋਂ ਪੰਜਾਂ 'ਚੋਂ ਤੁਹਾਨੂੰ ਇੰਨੇ ਪੈਸੇ ਬਣਨੇ ਨਹੀਂ ਜਿੰਨੇ ਤੁਹਾਡੀ ਇੱਕ ਗਾਂ ਨੇ ਲੈ ਜਾਣੇ ਆ, ਜੇ ਤੁਹਾਨੂੰ ਵੇਚਣੀ ਪੈ ਗਈ, ਦੁੱਧੋਂ ਛੱਡਣੀ ਪੈ ਗਈ, ਠੀਕ ਹੈ ਜੀ। ਧਿਆਨ ਰੱਖਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਦੇ ਯਾਰਾਂ ਦੋਸਤਾਂ ਤੱਕ ਪਹੁੰਚਾਇਆ ਕਰੋ, ਜਿਨ੍ਹਾਂ ਨੇ ਨਵਾਂ ਕੰਮ ਕੀਤਾ ਤੇ ਜਿਹੜੇ ਬੰਦੇ ਕੰਮ ਕਰ ਰਹੇ ਆ ਜੀ। ਆਪਣਾ ਕੰਮ ਸਿਰਫ ਤੁਹਾਨੂੰ ਅਵੇਅਰ ਕਰਨਾ ਹੀ ਹੈ ਜੀ। ਧੰਨਵਾਦ ਜੀ। ਆਪਣੇ ਪੇਜ ਨੂੰ ਕਰਿਓ ਜੀ ਫੋਲੋ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ।